ਮਜ਼ੇਦਾਰ ਪਹੇਲੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਪਹਿਲੀ ਪਹੇਲੀ, ਉਸ ਦੇ ਮੂੰਹ ਵਿੱਚ ਬਹੁਤ ਸਾਰੇ ਦੰਦ ਹਨ, ਪਰ ਉਹ ਫਿਰ ਵੀ ਖਾਂਦਾ ਨਹੀਂ ਵਿਚਾਰਾ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਕੰਘੀ। ਦੂਸਰੀ ਪਹੇਲੀ, 10 ਔਰਤਾਂ ਨੇ ਛੋਟੀ ਛਤਰੀ ਦੇ ਥੱਲੇ ਲੁਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਵਿੱਚ ਕੋਈ ਵੀ ਗਿੱਲੀ ਨਹੀਂ ਹੋਈ। ਇਹ ਕਿਵੇਂ ਹੋਇਆ? ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਸ ਦਾ ਸਹੀ ਜਵਾਬ ਹੈ ਕਿਉਂਕਿ ਬਾਰਿਸ਼ ਨਹੀਂ ਹੋ ਰਹੀ ਸੀ, ਛਤਰੀ ਧੁੱਪ ਕਰਕੇ ਲਈ ਸੀ। ਤੀਸਰੀ ਪਹੇਲੀ, ਘਰ ਕੀ ਪਹਿਨਦਾ ਹੈ? ਇਹ ਤਾਂ ਤੁਹਾਨੂੰ ਜ਼ਰੂਰ ਪਤਾ ਹੋਊਗਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਸ ਦਾ ਸਹੀ ਜਵਾਬ ਹੈ ਪਤਾ। ਚੌਥੀ ਪਹੇਲੀ, ਅਜਿਹੀ ਕਿਹੜੀ ਚੀਜ਼ ਹੈ ਜਿਸ ਨੂੰ ਤੁਸੀਂ ਸੱਜੇ ਹੱਥ ਵਿੱਚ ਤਾਂ ਫੜ ਸਕਦੇ ਹੋ ਪਰ ਖੱਬੇ ਹੱਥ ਵਿੱਚ ਨਹੀਂ? ਕਿਉਂਕਿ ਉਹ ਸਾਡਾ ਹੱਥ ਖੱਬਾ ਹੈ, ਇਸ ਕਰਕੇ ਨਹੀਂ ਫੜ ਸਕਦੇ। ਪੰਜਵੀਂ ਪਹੇਲੀ, ਜਦੋਂ ਤੁਸੀਂ ਸੌਂਦੇ ਹੋ ਤਾਂ ਤੁਹਾਡਾ ਕੀ ਡਿੱਗਦਾ ਹੈ? ਜਦੋਂ ਤੁਸੀਂ ਜਾਗਦੇ ਹੋ ਤਾਂ ਕੀ ਉੱਠਦਾ ਹੈ? ਇਸ ਦਾ ਸਹੀ ਜਵਾਬ ਹੈ ਪਲਕਾਂ। ਛੇਵੀਂ ਪਹੇਲੀ, ਮੇਰੇ ਕੋਲ ਲੋਹੇ ਨੂੰ ਖਿੱਚਣ ਦੀ ਤਾਕਤ ਹੈ, ਪਰ ਰਬੜ ਮੈਨੂੰ ਹਰਾ ਦਿੰਦਾ ਹੈ। ਪਰ ਮੈਨੂੰ ਗੁਆਚੀਆਂ ਸੂਈਆਂ ਲੱਭ ਜਾਂਦੀਆਂ ਹਨ, ਪਰ ਮੇਰੀ ਖੇਡ ਵਿਲੱਖਣ ਹੈ। ਇਸ ਦਾ ਸਹੀ ਜਵਾਬ ਹੈ ਚੁੰਬਕ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਮਰਦੇ ਦਮ ਤੱਕ ਤੁਹਾਡਾ ਸਾਥ ਨਹੀਂ ਛੱਡਦੀ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਫਰਿੱਜ ਵਿੱਚ ਰੱਖਣ ਤੋਂ ਬਾਅਦ ਵੀ ਗਰਮ ਰਹਿੰਦੀ ਹੈ?
ਇਸ ਦਾ ਸਹੀ ਜਵਾਬ ਹੈ ਗਰਮ ਮਸਾਲਾ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਦਾਦਾ ਕਹਿਣ ਨਾਲ ਨਹੀਂ ਮਿਲਦੀ, ਬਾਬਾ ਕਹਿਣ ਨਾਲ ਮਿਲ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਬੁੱਲ੍ਹ। 10ਵੀਂ ਪਹੇਲੀ, ਜੇਕਰ ਕੋਈ ਅੱਗ ਵਿੱਚ ਸੜ ਜਾਵੇ ਤਾਂ ਕੀ ਹੁੰਦਾ ਹੈ? ਇਸ ਦਾ ਸਹੀ ਜਵਾਬ ਹੈ ਅੱਗ ਵਿੱਚ ਸੜ ਜਾਣ ਨਾਲ ਅੱਗ ਬੁਝ ਜਾਂਦੀ ਹੈ। 11ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਖਾਣ ਤੋਂ ਪਹਿਲਾਂ ਦਿਖਾਈ ਨਹੀਂ ਦਿੰਦੀ? ਇਸ ਦਾ ਸਹੀ ਜਵਾਬ ਹੈ ਠੋਕਰ।